ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੀ ਇੱਕ ਚੀਜ਼ ਦੇ ਬਾਰੇ ਕਦੇ ਵੀ ਕਿਸੇ ਨੂੰ ਨਾ ਦੱਸੋ। ਸੰਗਤ ਜੀ, ਕਿਉਂਕਿ ਜਿੰਨਾ ਇਸ ਬਾਰੇ ਆਪਾਂ ਕਿਸੇ ਨੂੰ ਦੱਸਦੇ ਹਾਂ ਜਾਂ ਦੱਸਾਂਗੇ, ਓਨਾ ਹੀ ਅਸੀਂ ਦੁਖੀ ਹੁੰਦੇ ਹਾਂ, ਸਾਡਾ ਨੁਕਸਾਨ ਹੁੰਦਾ ਹੈ, ਸਾਡੇ ਦੁੱਖ ਦਾ ਕਾਰਨ ਬਣਨਗੀਆਂ, ਸਾਡੀ ਚਿੰਤਾ ਦਾ ਕਾਰਨ ਬਣਨਗੀਆਂ। ਸਾਧ ਸੰਗਤ ਜੀ, ਇਹਨਾਂ ਗੱਲਾਂ ਨੂੰ ਅਸੀਂ ਜਿੰਨਾ ਹੀ ਲੁਕੋ ਕੇ ਰੱਖਾਂਗੇ, ਓਨੀ ਹੀ ਇਹ ਸਾਡੀ ਤਾਕਤ ਬਣਨਗੀਆਂ, ਓਨਾ ਹੀ ਅਸੀਂ ਸੁਖੀ ਰਹਿ ਪਾਵਾਂਗੇ। ਤਾਂ ਫਿਰ ਉਹ ਕਿਹੜੀ ਚੀਜ਼ ਹੈ ਜੋ ਅਸੀਂ ਲੁਕੋ ਕੇ ਰੱਖਣ ਦੇ ਨਾਲ ਅਸੀਂ ਸੁਖੀ ਰਹਿ ਸਕਦੇ ਹਾਂ, ਪਰ ਜਦੋਂ ਉਹ ਚੀਜ਼ ਜੱਗ ਜ਼ਾਹਰ ਹੁੰਦੀ ਹੈ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਹਨ, ਨਿਰਾਸ਼ਾ ਹੁੰਦੀ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਤੇ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਜੋ ਵੀਡੀਓ ਦਾ ਵਿਸ਼ਾ ਹੈ, ਇਹ ਸਾਡੀ ਸਭ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਸਾਨੂੰ ਸਭ ਨੂੰ ਇਸ ਸਥਿਤੀ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਕੋਈ ਗੁਜ਼ਰ ਚੁੱਕਾ ਹੈ ਤੇ ਕੋਈ ਗੁਜ਼ਰ ਰਿਹਾ ਹੈ। ਤਾਂ ਇਸ ਕਰਕੇ ਅਸੀਂ ਜਿੰਨਾ ਇਸ ਗੱਲ ਨੂੰ ਸਮਝਾਂਗੇ, ਓਨਾ ਹੀ ਅਸੀਂ ਆਪਣੇ ਫੈਸਲੇ ਕਰਨ ਦੇ ਵਿੱਚ ਸੌਖੇ ਹੋਵਾਂਗੇ, ਓਨਾ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਸਕਾਂਗੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੇਖੋ ਸਾਧ ਸੰਗਤ ਜੀ, ਭਾਵੇਂ ਕਿ ਆਪਾਂ ਮੰਨਦੇ ਹਾਂ ਕਿ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਨੇ ਸਾਡੇ ਵਿੱਚ ਬਹੁਤ ਹੀ ਸਾਰੇ ਗੁਣ, ਬਹੁਤ ਸਾਰੀ ਕਾਬਲੀਅਤ ਪਾਈ ਹੋਈ ਹੈ, ਭਾਵ ਕਿ ਅਸੀਂ ਗੁਣਾਂ ਦੇ ਨਾਲ, ਕਾਬਲੀਅਤ ਦੇ ਨਾਲ ਭਰਪੂਰ ਹਾਂ। ਅਸੀਂ ਜੋ ਚਾਹੀਏ ਉਹ ਕਰ ਸਕਦੇ ਹਾਂ, ਪਰ ਨਾਲ ਹੀ ਨਾਲ ਇਹ ਵੀ ਸੱਚ ਹੈ ਕਿ ਸਾਡੇ ਗੁਣਾਂ ਦੇ ਨਾਲ, ਸਾਡੀ ਕਾਬਲੀਅਤ, ਸਾਡੇ ਵਿੱਚ ਕੁਝ ਕਮਜ਼ੋਰੀਆਂ ਵੀ, ਸਾਡੇ ਵਿੱਚ ਕੁਝ ਕਮੀਆਂ ਵੀ ਹਨ, ਕਿਉਂਕਿ ਕੋਈ ਵੀ ਇਨਸਾਨ ਪਰਫੈਕਟ ਨਹੀਂ ਹੁੰਦਾ ਸੰਗਤ ਜੀ, ਕੋਈ ਵੀ ਇਨਸਾਨ ਪੂਰਾ ਨਹੀਂ ਹੁੰਦਾ। ਹਰ ਇੱਕ ਇਨਸਾਨ ਦੇ ਕੋਈ ਨਾ ਕੋਈ ਤਾਂ ਕਮੀ ਜ਼ਰੂਰ ਹੁੰਦੀ ਹੈ, ਕੋਈ ਨਾ ਕੋਈ ਕਮਜ਼ੋਰੀ ਜ਼ਰੂਰ ਹੁੰਦੀ ਹੈ। ਕਿਸੇ ਦੀ ਕਮਜ਼ੋਰੀ ਪੈਸਾ ਹੈ, ਕਿਸੇ ਦੀ ਕਮਜ਼ੋਰੀ ਉਹਦਾ ਮਾਣ ਸਨਮਾਨ ਹੈ ਤੇ ਕਿਸੇ ਦੀ ਕਮਜ਼ੋਰੀ ਉਹਦੇ ਬੱਚੇ ਹਨ। ਤੇ ਸੰਗਤ ਜੀ, ਕਹਿਣ ਤੋਂ ਭਾਵ ਕਿ ਹਰ ਇੱਕ ਇਨਸਾਨ ਦੀ ਜਿਸ ਚੀਜ਼ ਨੂੰ ਉਹ ਜ਼ਿਆਦਾ ਪਿਆਰ ਕਰਦਾ ਹੈ, ਉਹੀ ਚੀਜ਼ ਉਸ ਦੀ ਕਮਜ਼ੋਰੀ ਹੈ। ਅਤੇ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਸਾਡੀ ਕਮਜ਼ੋਰੀ ਦਾ ਦੂਸਰੇ ਲੋਕ ਬਹੁਤ ਫਾਇਦਾ ਚੁੱਕਦੇ ਹਨ ਅਤੇ ਉਹਨਾਂ ਲੋਕਾਂ ਦੇ ਵਿੱਚ ਬੇਗਾਨੇ ਘੱਟ ਅਤੇ ਸਾਡੇ ਆਪਣੇ ਜ਼ਿਆਦਾ ਹੁੰਦੇ ਹਨ, ਕਿਉਂਕਿ ਜਦੋਂ ਵੀ ਕਿਸੇ ਇਨਸਾਨ ਨੂੰ ਸਾਡੀ ਕਮਜ਼ੋਰੀ ਬਾਰੇ ਪਤਾ ਲੱਗਦਾ ਹੈ ਤਾਂ ਉਹ ਉਹਦਾ ਪੂਰਾ ਪੂਰਾ ਫਾਇਦਾ ਚੁੱਕਦਾ ਹੈ।
ਜਦੋਂ ਸਾਡੇ ਦੁਸ਼ਮਣ ਨੂੰ ਜਾਂ ਸਾਡੇ ਦੋਸਤ ਨੂੰ ਪਤਾ ਲੱਗਦਾ ਹੈ ਕਿ ਇਸ ਇਨਸਾਨ ਦੀ ਇਹ ਕਮਜ਼ੋਰੀ ਹੈ, ਫਿਰ ਉਹ ਸਮਝ ਜਾਂਦਾ ਹੈ ਕਿ ਮੈਂ ਕਮਜ਼ੋਰ ਹਾਂ, ਇਹਨੇ ਮੈਨੂੰ ਛੱਡਣਾ ਨਹੀਂ, ਇਸ ਕਰਕੇ ਇਹ ਮੇਰੀ ਗੁਲਾਮੀ ਕਬੂਲ ਕਰ ਲਵੇਗਾ, ਇਹ ਮੇਰੀ ਗੁਲਾਮੀ ਨੂੰ ਸਵੀਕਾਰ ਕਰੇਗਾ, ਮੇਰਾ ਗੁਲਾਮ ਬਣ ਕੇ ਰਹੇਗਾ। ਫਿਰ ਉਹ ਆਪਣੇ ਮਨ ਚਾਹੇ ਕੰਮ ਉਸ ਤੋਂ ਕਰਵਾ ਸਕਦਾ ਹੈ। ਤੇ ਇਸ ਦਾ ਨਤੀਜਾ ਕਿਉਂ ਨਿਕਲਦਾ ਹੈ ਅਤੇ ਆਪਣੀ ਕਮਜ਼ੋਰੀ ਦੱਸ ਕੇ ਅਸੀਂ ਦੁਖੀ ਹੋਏ ਅਤੇ ਦੂਸਰਾ ਬੰਦਾ ਸੁਖੀ ਹੋਇਆ, ਕਿਉਂਕਿ ਅਸੀਂ ਖੁਦ ਹੀ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਸਹੇੜ ਲਏ। ਜਦੋਂ ਅਸੀਂ ਆਪਣੇ ਆਲੇ ਦੁਆਲੇ ਸਭ ਨੂੰ ਆਪਣੀ ਕਮਜ਼ੋਰੀ ਦੱਸੀ ਅਤੇ ਇਹ ਸਭ ਦਾ ਹਾਲ ਇੱਕ ਦਾ ਨਹੀਂ। ਜਦੋਂ ਅਸੀਂ ਆਪਣੇ ਆਲੇ ਦੁਆਲੇ ਸਭ ਨੂੰ ਆਪਣੀ ਕਮਜ਼ੋਰੀ ਦੱਸਦੇ ਹਾਂ, ਇਹ ਸਭ ਦਾ ਹਾਲ ਹੈ, ਇੱਕ ਦਾ ਨਹੀਂ ਸੰਗਤ ਜੀ। ਜਿਸ ਨੂੰ ਜਿਸ ਦੀ ਕਮਜ਼ੋਰੀ ਦਾ ਪਤਾ ਹੋਵੇ, ਉਹ ਉਹਦਾ ਪੂਰਾ ਪੂਰਾ ਫਾਇਦਾ ਚੁੱਕਦਾ ਹੈ। ਜਿਵੇਂ ਮੰਨ ਲਓ ਦਫ਼ਤਰ ਦੇ ਵਿੱਚ ਕੰਮ ਕਰ, ਜਿਸ ਬੌਸ ਨੂੰ ਪਤਾ ਲੱਗ ਜਾਵੇ ਕਿ ਇਹ ਹੁਣ ਨੌਕਰੀ ਛੱਡ ਨਹੀਂ ਸਕਦਾ, ਪੈਸਾ ਇਹਦੀ ਕਮਜ਼ੋਰੀ ਹੈ, ਇਹਨੂੰ ਇੱਥੇ ਹੀ ਕੰਮ ਕਰਨਾ ਪੈਣਾ ਹੈ, ਇਹ ਹੋਰ ਕਿਤੇ ਕੰਮ ਲੱਭ ਨਹੀਂ ਸਕਦਾ, ਤਾਂ ਫਿਰ ਉਹ ਵੀ ਉਹਦਾ ਫਾਇਦਾ ਚੁੱਕਦਾ ਹੈ, ਕਿਉਂਕਿ ਇਹਨੂੰ ਪਤਾ ਇਹਨੇ ਛੱਡ ਕੇ ਤਾਂ ਜਾਣਾ ਨਹੀਂ। ਅਤੇ ਫਿਰ ਉਹ ਇਨਸਾਨ ਵੀ ਅਗਰ ਦੇਖਦਾ ਨਹੀਂ ਕਿ ਕੰਮ ਸਹੀ ਹੈ ਜਾਂ ਗਲਤ ਹੈ, ਉਹਨੂੰ ਆਪਣੀ ਬੌਸ, ਆਪਣੇ ਮਾਲਕ ਦੀ ਥਾਂ ਵਿੱਚ ਹਾਮੀ ਭਰਨੀ ਪੈਂਦੀ ਹੈ। ਉਹ ਕੰਮ ਛੱਡ ਨਹੀਂ ਸਕਦਾ, ਇਹ ਕੰਮ, ਇਹ ਨੌਕਰੀ ਉਹਦੀ ਮਜਬੂਰੀ ਬਣ ਜਾਂਦੀ ਹੈ। ਉਸੇ ਹੀ ਤਰ੍ਹਾਂ ਕਈਆਂ ਦਾ ਮਾਣ ਸਨਮਾਨ, ਕਈਆਂ ਦੀ ਵਾਹ ਵਾਹ ਇੱਜ਼ਤ ਉਹਨਾਂ ਦੀ ਕਮਜ਼ੋਰੀ ਹੁੰਦੀ ਹੈ। ਉਹ ਕਈ ਦੁੱਖ ਆਪਣੇ ਆਪ ਦੇ ਉੱਤੇ ਇਸ ਕਰਕੇ ਝੱਲ ਲੈਂਦੇ ਹਨ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਮੈਂ ਬੋਲਿਆ, ਕਿਸੇ ਨੂੰ ਇਹ ਗੱਲ ਦੱਸੀ ਤਾਂ ਲੋਕਾਂ ਦੇ ਸਾਹਮਣੇ ਮੇਰੀ ਇੱਜ਼ਤ ਨਹੀਂ ਰਹਿਣੀ, ਲੋਕ ਮੇਰੇ ਬਾਰੇ ਕੀ ਸੋਚਣਗੇ, ਕਿਤੇ ਲੋਕ ਮੇਰੀ ਨਿੰਦਿਆ ਨਾ ਕਰਨ, ਮੇਰੀ ਬੁਰਾਈ ਨਾ ਕਰਨ। ਤਾਂ ਇਸੇ ਦੁੱਖ ਕਰਕੇ ਉਹ ਆਪਣੇ ਆਪ ਦੇ ਉੱਤੇ ਦੁੱਖ ਸਹਿ ਲੈਂਦੇ ਹਨ, ਪਰ ਆਪਣਾ ਦੁੱਖ ਕਿਸੇ ਨਾਲ ਸਾਂਝਾ ਨਹੀਂ ਕਰਦੇ। ਉਸੇ ਹੀ ਤਰ੍ਹਾਂ ਸਾਡੇ ਬੱਚੇ ਹਨ, ਜਿਹੜੇ ਬੱਚੇ ਵੀ ਕਈ ਵਾਰ ਕਮਜ਼ੋਰੀ ਬਣ ਜਾਂਦੇ ਹਨ। ਹੁਣ ਅਕਸਰ ਹੀ ਬਹੁਤੇ ਕਈ ਕੰਮ ਛੱਡ ਨਹੀਂ ਸਕਦੇ, ਇਹ ਕੰਮ, ਇਹ ਨੌਕਰੀ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਉਸੇ ਹੀ ਤਰ੍ਹਾਂ ਕਈਆਂ ਦਾ ਮਾਣ ਸਨਮਾਨ, ਕਈਆਂ ਦੀ ਵਾਹ ਵਾਹ ਇੱਜ਼ਤ ਕਮਜ਼ੋਰੀ ਹੁੰਦੀ ਹੈ ਤੇ ਉਹ ਆਪਣੇ ਦੁੱਖ ਆਪਣੇ ਆਪ ਦੇ ਉੱਤੇ ਇਸ ਕਰਕੇ ਝੱਲ ਲੈਂਦੇ ਹਨ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਮੈਂ ਬੋਲਿਆ, ਕਿਸੇ ਨੂੰ ਇਹ ਗੱਲ ਦੱਸੀ ਤਾਂ ਲੋਕਾਂ ਦੇ ਸਾਹਮਣੇ ਮੇਰੀ ਇੱਜ਼ਤ ਨਹੀਂ ਰਹਿਣੀ, ਲੋਕ ਮੇਰੇ ਬਾਰੇ ਕੀ ਸੋਚਣਗੇ, ਕਿਤੇ ਲੋਕ ਮੇਰੀ ਨਿੰਦਿਆ ਨਾ ਕਰਨ, ਮੇਰੀ ਬੁਰਾਈ ਨਾ ਕਰਨ। ਤਾਂ ਇਸੇ ਦੁੱਖ ਕਰਕੇ ਉਹ ਆਪਣੇ ਆਪ ਦੇ ਉੱਤੇ ਦੁੱਖ ਸਹਿ ਲੈਂਦੇ ਹਨ, ਪਰ ਆਪਣਾ ਦੁੱਖ ਕਿਸੇ ਦੇ ਨਾਲ ਸਾਂਝਾ ਨਹੀਂ ਕਰਦੇ। ਉਸੇ ਹੀ ਤਰ੍ਹਾਂ ਸਾਡੇ ਬੱਚੇ ਹਨ, ਜਿਹੜੇ ਬੱਚੇ ਵੀ ਕਈ ਵਾਰ ਕਮਜ਼ੋਰੀ ਬਣ ਜਾਂਦੇ ਹਨ। ਹੁਣ ਅਕਸਰ ਹੀ ਬਹੁਤੀਆਂ ਬੀਬੀਆਂ ਆਪਾਂ ਦੇਖਦੇ ਹਾਂ ਕਿ ਇਹ ਜਿਹੜੇ ਟੂਣੇ ਟੋਟਕੇ ਕਰਦੇ ਹਨ ਜਾਂ ਬਾਬਿਆਂ ਦੇ ਕੋਲ ਜਾਂਦੀਆਂ ਹਨ, ਤਾਂ ਇਹ ਜਿਹੜੇ ਬਾਬੇ ਹਨ, ਇਹ ਵੀ ਕਮਜ਼ੋਰੀ ਦਾ ਹੀ ਫਾਇਦਾ ਚੁੱਕਦੇ ਹਨ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਭੈਣਾਂ ਦੀ ਕਮਜ਼ੋਰੀ ਬੱਚੇ ਹਨ, ਇਹਨਾਂ ਦਾ ਬੱਚਾ ਕਮਜ਼ੋਰੀ ਹੈ, ਫਿਰ ਉਹ ਬੱਚੇ ਨੂੰ ਢਾਲ ਬਣਾ ਕੇ ਵਰਤਦੇ ਹਨ। ਉਹ ਕਹਿੰਦੇ ਹਨ ਕਿ ਤੁਹਾਡੇ ਬੱਚੇ ਨੂੰ ਕਿਸੇ ਨੇ ਕਰ ਦਿੱਤਾ ਹੈ, ਤੇਰੇ ਬੱਚੇ ਦੇ ਗ੍ਰਹਿ ਮਾੜੇ ਹਨ, ਤੇਰੇ ਬੱਚੇ ਨੂੰ ਭਵਿੱਖ ਵਿੱਚ ਆਹ ਕੁਝ ਹੋ ਸਕਦਾ ਹੈ। ਜਦੋਂ ਬੱਚੇ ਦਾ ਨਾਮ ਲੈ ਲੈ ਕੇ ਗੱਲ ਕਰਦੇ ਹਨ ਤਾਂ ਫਿਰ ਭੈਣਾਂ ਸਭ ਕੁਝ ਕਰਨ ਨੂੰ ਤਿਆਰ ਹੋ ਜਾਂਦੀਆਂ ਹਨ ਕਿ ਸਾਨੂੰ ਕੋਈ ਐਸਾ ਰਸਤਾ ਦੱਸੋ ਕਿ ਸਾਡੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਾ ਆ ਜਾਵੇ। ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਜਿਸ ਵੀ ਮਨੁੱਖ ਨੂੰ ਆਪਣੇ ਦੁੱਖ ਬਾਰੇ, ਜਿਸ ਵੀ ਕਮਜ਼ੋਰੀ ਬਾਰੇ ਦੱਸ ਦਿੰਦੇ ਹਾਂ, ਉਹ ਮਨੁੱਖ ਸਾਡੀ ਕਮਜ਼ੋਰੀ ਦਾ ਫਾਇਦਾ ਜ਼ਰੂਰ ਚੁੱਕਦਾ ਹੈ। ਤਾਂ ਅੱਜ ਦੀ ਵੀਡੀਓ ਬਣਾਉਣ ਦਾ ਮਤਲਬ ਇਹ ਹੈ ਕਿ ਹਰ ਇੱਕ ਇਨਸਾਨ ਦੇ ਵਿੱਚ ਕਮੀਆਂ, ਕਮਜ਼ੋਰੀਆਂ ਹੁੰਦੀਆਂ ਹਨ, ਪਰ ਕਦੇ ਵੀ ਆਪਣੀਆਂ ਕਮਜ਼ੋਰੀਆਂ ਬਾਰੇ ਕਿਸੇ ਨੂੰ ਨਾ ਦੱਸੋ ਅਤੇ ਆਪਣੀਆਂ ਕਮੀਆਂ ਨੂੰ ਕਮਜ਼ੋਰੀਆਂ ਨਾ ਬਣਨ ਦਿਓ। ਉਹਨਾਂ ਨੂੰ ਤਾਕਤ ਦੇ ਰੂਪ ਦੇ ਵਿੱਚ ਵਰਤੋ, ਉਹਨਾਂ ਨੂੰ ਤਾਕਤ ਬਣਾ ਲਓ, ਕਿਉਂਕਿ ਜੇਕਰ ਆਪਣੀਆਂ ਇਸੇ ਤਰ੍ਹਾਂ ਕਮਜ਼ੋਰੀਆਂ ਲੋਕਾਂ ਦੇ ਵਿੱਚ ਦੱਸਦੇ ਰਹੇ ਤਾਂ ਹਾਰ ਜਾਓਗੇ, ਰੋਂਦੇ ਰੋਂਦੇ ਰਹੋਗੇ, ਕਿਉਂਕਿ ਸਭ ਤੁਹਾਡੀ ਕਮਜ਼ੋਰੀ ਦਾ ਫਾਇਦਾ ਚੁੱਕਣਗੇ। ਪਰ ਜੇਕਰ ਉਸੇ ਕਮਜ਼ੋਰੀ ਨੂੰ ਤਾਕਤ ਬਣਾ ਲਿਆ ਤਾਂ ਫਿਰ ਦੁਸ਼ਮਣ ਪੈਰੀ ਡਿੱਗ ਜਾਣਗੇ। ਤਾਂ ਇਹ ਹੁਣ ਆਪਣੇ ਹੱਥ ਵੱਸ ਕਿ ਆਪਾਂ ਕੀ ਕੰਮ ਕਰਨਾ ਹੈ। ਜਦੋਂ ਆਪਾਂ ਆਪਣੀ ਕਮਜ਼ੋਰੀ ਨੂੰ ਤਾਕਤ ਬਣਾ ਕੇ ਵਰਤਦੇ ਹਾਂ ਤਾਂ ਸਾਨੂੰ ਉਹਦਾ ਫਾਇਦਾ ਹੁੰਦਾ ਹੈ। ਤਾਂ ਬਸ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਚੀਜ਼ ਦੇ ਬਾਰੇ ਆਪਾਂ ਗੱਲ ਕੀਤੀ ਹੈ, ਉਹ ਸਾਡੇ ਅੰਦਰ ਦੀ ਕੋਈ ਵੀ ਕਮੀ ਜਾਂ ਕੋਈ ਵੀ ਕਮਜ਼ੋਰੀ ਜਿਹਦੇ ਬਾਰੇ ਆਪਾਂ ਭੁੱਲ ਭੁੱਲ ਕੇ ਵੀ ਕਦੇ ਕਿਸੇ ਨੂੰ ਨਹੀਂ ਦੱਸਣਾ। ਜਿਨ੍ਹਾਂ ਲੋਕਾਂ ਦੇ ਵਿੱਚ ਦੱਸਾਂਗੇ, ਉਹੀ ਲੋਕ ਵੱਖ-ਵੱਖ ਤਰੀਕਿਆਂ ਦੇ ਨਾਲ ਸਾਡਾ ਫਾਇਦਾ ਚੁੱਕਣਗੇ। ਪਰ ਜੇ ਉਸ ਕਮਜ਼ੋਰੀ ਨੂੰ ਅਸੀਂ ਆਪਣੇ ਤੱਕ ਸੀਮਿਤ ਰੱਖਦੇ ਹਾਂ, ਉਹ ਕਮਜ਼ੋਰੀ ਦੇ ਉੱਤੇ ਕੰਮ ਕਰਦੇ ਹਾਂ, ਉਹ ਕਮਜ਼ੋਰੀ ਨੂੰ ਆਪਣੀ ਤਾਕਤ ਬਣਾਉਂਦੇ ਹਾਂ, ਆਪਣੇ ਵਿੱਚੋਂ ਉਹ ਡਰ ਨੂੰ, ਉਹ ਭੈ ਨੂੰ ਕੱਢ ਦਿੰਦੇ ਹਾਂ, ਤਾਂ ਫਿਰ ਉਹੀ ਸਾਡੀ ਤਾਕਤ ਬਣ ਜਾਂਦੀ ਹੈ, ਸਾਨੂੰ ਫਾਇਦਾ ਦਿੰਦੀ ਹੈ। ਤੇ ਜਦੋਂ ਹੁਣ ਇਹ ਆਪਣੇ ਤੇ ਹੈ ਕਿ ਆਪਾਂ ਕੀ ਕੰਮ ਕਰਨਾ ਹੈ, ਕਮਜ਼ੋਰ ਬਣਨਾ ਹੈ ਜਾਂ ਫਿਰ ਤਾਕਤਵਰ। ਜੇਕਰ ਸੰਗਤ ਜੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਲਾਈਕ, ਕਮੈਂਟ, ਸ਼ੇਅਰ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਣਾ। ਤੇ ਸੰਗਤ ਜੀ, ਵੀਡੀਓ ਵਿੱਚ ਵਿਚਾਰਾਂ ਕਰਦੇ ਹੋਏ ਜੇਕਰ ਕੋਈ ਗਲਤ ਵਿਚਾਰ ਹੋ ਗਿਆ ਹੋਵੇ ਤਾਂ ਮਾਫ ਕਰ ਦੇਣਾ ਜੀ। ਤੇ ਸੰਗਤ ਜੀ, ਵੀਡੀਓ ਨੂੰ ਬਣਾਉਣ ਦਾ ਮਕਸਦ ਇਹੀ ਸੀ ਤੇ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚਣਾ, ਨਾ ਹੀ ਕਿਸੇ ਨੂੰ ਭੜਕਾਉਣਾ। ਸੰਗਤ ਜੀ, ਮਕਸਦ ਇਹੀ ਹੁੰਦਾ ਹੈ ਕਿ ਜਦੋਂ ਆਪਾਂ ਕੁਝ ਤਜਰਬੇ ਆਪਾਂ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ, ਕਰਦੇ ਹਾਂ, ਕੁਝ ਘਟਨਾਵਾਂ ਸਾਡੇ ਨਾਲ ਹੁੰਦੀਆਂ ਹਨ, ਤਾਂ ਕੁਝ ਆਪਾਂ ਆਪਣੇ ਆਸ-ਪਾਸ ਦੇਖਦੇ ਹਾਂ ਤੇ ਉਹਨਾਂ ਤੋਂ ਕੁਝ ਨਾ ਕੁਝ ਸਾਨੂੰ ਸਿੱਖਣ ਨੂੰ ਤਾਂ ਜ਼ਰੂਰ ਮਿਲਦਾ ਹੈ। ਜੇ ਅਸੀਂ ਇਹ ਗੱਲ ਸਿੱਖੀ ਹੈ ਤਾਂ ਸਾਡੇ ਬਾਕੀ ਭੈਣ ਭਰਾ ਵੀ ਇਹ ਗੱਲ ਨੂੰ ਸਿੱਖ ਲੈਣ। ਤਾਂ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।